ਲਓ ਜੀ ਵੀਰੋ, ਟਾਈਮ ਹੋ ਗਿਆ ਸੱਤ ਵੱਜ ਕੇ ਤੇ ਛੱਤੀ ਮਿੰਟ, ਸੱਤ ਵੱਜ ਕੇ ਛੱਤੀ ਮਿੰਟ ਹੋ ਗਏ ਨੇ ਤੇ ਤੁਹਾਨੂੰ ਆ ਦਿਖਾ ਰਹੇ ਆ, ਜੀਐਨਟੀ ਦੀ ਬੱਸ ਹੈ P B zero three B G zero ਨੌਂ ਤਿਰਵੰਜਾ, ਤੇ ਬੱਸ ਦੇਖ ਲਓ ਕਿੰਨੇ ਭਰੀ ਹੋਈ ਹੈ ਜੀ। ਤੇ ਕੱਲ ਨੂੰ ਕੋਈ ਅਣਸੁਖਾਵੀਂ ਘਟਨਾ ਹੋ ਗਈ ਤਾਂ ਫੇਰ ਆਪਾਂ ਬੱਸ ਵਾਲਿਆਂ ਦਾ ਕਸੂਰ ਕੱਢਣਾ। ਤੇ ਇਹਨਾਂ ਨੂੰ ਚਾਹੀਦਾ ਹੈ ਵੀ ਸਵਾਰੀਆਂ ਉਨੀਆਂ ਕੁ ਚੜਾਉਣ ਜਿੰਨੀਆਂ ਕੁ ਸੀਟਾਂ ਨੇ, ਇੱਕ ਬੱਸ ਹੋਰ ਚਲਾ ਲੈਣ ਨਾਲ। ਐ ਨਹੀਂ ਪਤਾ ਕਿੱਥੇ ਪਲਟ ਜੇ। ਮੈਨੂੰ ਲੱਗਦਾ ਵੀ ਸੌ ਤੋਂ ਉੱਪਰ ਬੰਦਾ ਹੋਣਾ ਜੀ ਘੱਟੋ ਘੱਟ ਜੀ, ਤੇ ਰੋਜ਼ ਇਸੇ ਟਾਈਮ ਤੇ ਚੱਲਦੀ ਹੈ। ਤੇ ਕਿਰਪਾ ਕਰਕੇ ਜਿਹੜੇ ਵੀ ਸੰਬੰਧਿਤ ਅਧਿਕਾਰੀ ਆ, ਇਹਨੂੰ ਦੇਖ ਕੇ ਤੇ ਉਹ ਕਰਨ ਤਾਂ ਕਿ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੋ ਸਕੇ। ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ। ਧੰਨਵਾਦ ਵੀਰੋ ਬਹੁਤ ਬਹੁਤ। ਇਹ ਬੱਸ ਫਰੀਦਕੋਟ ਨੂੰ ਜਾ ਰਹੀ ਹੈ ਇਸ ਟਾਈਮ ਬਠਿੰਡੇ ਤੋਂ ਜੀ।